ਸਾਰਾ
ਤੇ ਉਹ ਗੇਅਰ ਜਾਂ ਕਿਹੜਾ ਜਿਹੜਾ ਅੱਗੇ ਓਨਾ ਹੀ ਜਾਂਦਾ ਓਨਾ ਹੀ ਪਿੱਛੇ ਭੱਜਦਾ, ਉਹ ਕਿਹੜਾ?
ਆ ਇਹ ਲਾ ਕੇ ਵਿਖਾਊਗਾ ਆਵੇ ਇਹ ਛੱਡ।
ਆਹ ਕਰ ਲੈ, ਪਿੱਛੇ ਨੂੰ ਜਾਊਗਾ ਹੁਣ।
ਹਾਂ, ਗਾਂਹ ਨੂੰ ਵੀ ਓਨਾ ਹੀ ਜਾਂਦਾ ਤੇ ਪਛਾਂ ਨੂੰ ਵੀ ਓਨਾ ਹੀ ਜਾਂਦਾ।
ਹੁਣ ਗਾਂਹ ਨੂੰ ਲਾਈ। ਠੀਕ ਹੈ। ਇੱਕ ਚੀਜ਼ ਹੋਰ ਦੇ
ਖਰਚਾ ਇਹਦੇ ਤੇ ਜਿਹੜਾ ਆ ਗਿਆ ਤਕਰੀਬਨ ਕੋਈ 40 ਤੋਂ 45 ਹਜ਼ਾਰ ਰੁਪਈਆ ਆ ਗਿਆ।
ਆ ਬਾਕੀ। ਹਾਂਜੀ,
ਉਹਦੇ ਵਿੱਚ ਬਾਈ ਜੀ ਉਹਨੇ ਚਾਰਜ ਲਾ ਕੇ ਦਿੱਤਾ ਵੀ ਖਰਾਬ ਨਾ ਹੋਵੇ ਇਹਦੇ, ਹਾਂ ਡੀਜ਼ਲ, ਹਾਂ ਵੀ ਇਹਦੇ ਵਿੱਚ ਕੋਈ ਚੀਜ਼ ਨਾ ਪਵੇ।
ਬਸ ਇੱਥੋਂ ਦੀ ਆਪਾਂ ਡੀਜ਼ਲ ਪੈਂਦਾ, ਇਹ 'ਚ ਬਿਜਲੀ ਪੈ ਜਾਂਦੀ ਆ, ਹਨਾ? ਹਾਂ।
ਦੀ ਗੱਲ ਆ, ਜਿਹੜਾ ਬੱਚਾ ਇੱਥੋਂ ਉੱਠ ਗਿਆ 40 ਸਾਲ ਤਾਈਂ ਤਾਂ ਬਾਈ ਜੀ ਨਾ ਤਾਂ ਉਹਨੂੰ ਆਪਦੀ ਵੱਟ ਦਾ ਪਤਾ ਲੱਗਣਾ ਤੇ ਨਾ ਉਹਨੂੰ ਕਿਸੇ ਦੇ ਪਤਾ, ਗੁਆਂਢੀ ਦਾ ਪਤਾ ਲੱਗਣਾ ਵੀ ਕੌਣ ਆ, ਕਿਹਦੇ ਤੋਂ ਕੱਸੀ ਦਾ ਪਾਣੀ ਛੱਡਦੇ ਆ ਤੇ ਕਿਹਨੂੰ ਗਾਂਹ ਬਣਾਉਣਾ, ਨਾ ਤਾਂ ਉਹ ਪਤਾ ਲੱਗਣਾ।
ਹੂੰ ਜੀ। ਗੁਆਂਢੀ ਦਾ ਵੀ ਨਹੀਂ ਪਤਾ ਲੱਗਣਾ ਕੌਣ ਸੀ। ਬਿਲਕੁਲ ਬਈ। ਹੂੰ ਬਈ ਤੁਸੀਂ ਕਿਉਂ ਖੇਤੀ ਚ ਪਾਉਣੇ ਜਵਾਕਾਂ ਨੂੰ? ਪੜ੍ਹਾਓ ਨਾ, ਬਾਹਰ ਭੇਜੋ ਮੈਂ ਨਾ।
ਬਾਹਰ ਕੀ ਕਰਨਗੇ ਯਾਰ, ਉੱਥੇ ਤਾਂ ਬੁਰਾ ਹਾਲ ਆ ਬਾਹਰ ਤਾਂ।
ਹੂੰ ਹੂੰ
ਇੱਥੇ ਆਪਦੀ ਮਿੱਟੀ ਨਾਲ ਜੋੜੋ ਯਾਰ, ਜਿਹੜੀਆਂ ਹੁਣ ਅੱਜ ਤੋਂ ਪੁਰਾਣੇ ਬਜ਼ੁਰਗਾਂ ਨੇ ਸੁੱਕੀਆਂ ਰੋਟੀਆਂ ਖਾ ਖਾ ਕੇ।
ਹੂੰ ਪਿਆ ਹੁਣ ਜਵਾਕ ਇੱਧਰ ਧਿਆਨ ਦਿੰਦਾ ਹੈਗਾ ਜਿਵੇਂ।
ਹੁਣ ਇਹਦੇ ਤੇ ਹੀ ਰਹਿੰਦਾ ਇਹ, ਸਕੂਲੋਂ ਆ ਕੇ ਵੀ ਪੜ੍ਹਦਾ ਵੀ ਆ, ਟਿਊਸ਼ਨ ਵੀ ਜਾਂਦਾ, ਹੁਣ ਟਿਊਸ਼ਨ ਵੀ ਇਹਦੇ ਤੇ ਜਾਂਦਾ, ਇੱਥੇ ਨੇੜੇ ਹੀ ਆ।
ਹੂੰ ਅੱਛਾ ਠੀਕ।
ਠੀਕ ਆ।
ਹਾਂ, ਕਿਉਂ ਬਾਈ ਲੈਫਟ।
ਹਾਂ, ਤੇ ਵੱਡੀ ਤੈਨੂੰ ਮੈਂ
ਹਾਂਜੀ ਦੋਸਤੋ, ਤੁਸੀਂ ਸਾਰਿਆਂ ਨੇ 911 ਟਰੈਕਟਰ ਦੇਖਿਆ ਹੋਣਾ, ਪਰ ਅੱਜ ਤੁਹਾਨੂੰ ਇਲੈਕਟ੍ਰਿਕ 911 ਟਰੈਕਟਰ ਦਿਖਾਉਣਾ, ਉਹ ਵੀ ਸ਼ਟਲ ਸ਼ਿਫਟ ਗੇਅਰ ਦੇ ਵਿੱਚ। ਜੇ ਆਪਾਂ ਕਹਿ ਲਈਏ ਵੀ ਉਨਾ ਹੀ ਅੱਗੇ ਨੂੰ ਭੱਜਦਾ, ਉਨਾ ਹੀ ਪਿੱਛੇ ਨੂੰ ਜਾਂਦਾ। ਬਾਈ ਆਪਾਂ ਪਰਮਜੀਤ ਕੋਲੇ ਆਏ ਸੀ, ਮਾਨ ਫਾਰਮ ਕੋਟਕਪੂਰਾ, ਤੇ ਬਾਈ ਉਵੇਂ ਹੀ ਆ ਨਾ ਇਹ, ਜਿਵੇਂ ਮੈਂ ਗੱਲ ਦੱਸੀ ਇਲੈਕਟ੍ਰਿਕ 911?
ਹਾਂ ਹਾਂਜੀ ਹਾਂਜੀ, ਉਵੇਂ ਹੀ ਆ ਜਮਾਂ, ਬਿਲਕੁਲ ਗੱਲ ਤੁਹਾਡੀ ਸਹੀ ਆ।
ਹਾਂਜੀ ਹਾਂਜੀ,
ਤੇ ਇਹ ਬਾਈ ਜੀ ਸਾਡਾ ਕਿਸਾਨ ਆ ਛੋਟਾ, ਤੇ ਇਹ ਜਿਵੇਂ ਆਪਣੇ ਬੱਚੇ ਅੱਜ ਤੁਹਾਨੂੰ ਅੱਜ ਕੱਲ੍ਹ ਦੇ ਜਿਹੜੇ ਵੀ ਮੋਬਾਇਲ ਨੂੰ ਬੜਾ ਪੈਂਦੇ ਆ, ਵੀ ਮਾੜਾ ਜਿਹਾ ਵੀ ਬੰਦਾ ਬਹਿ ਗਿਆ ਕਿ ਜੇਬ ਨੂੰ ਪੈਂਦੇ ਵੀ ਮੋਬਾਇਲ ਦਿਓ ਛੇਤੀ।
ਠੀਕ ਹੈ। ਹਾਂ ਬਿਲਕੁਲ, ਮੋਬਾਇਲ ਦਿਓ, ਮੋਬਾਇਲ ਦਿਓ।
ਇਹਦੇ ਵੀ ਆਦਤ ਮੋਬਾਇਲ ਕੱਢਣ ਦੀ ਸੀ, ਆ ਕੇ ਮੋਬਾਇਲ ਨੂੰ ਬੜਾ ਪੈਂਦਾ ਸੀ।
ਠੀਕ ਹੈ। ਇਹ ਬੱਚਾ ਠੀਕ ਹੈ,
ਹਾਂ, ਫਿਰ ਇਹਨੂੰ ਅਸੀਂ ਆਹ ਆਈਟਮ ਤਿਆਰ ਕਰਕੇ ਦਿੱਤੀ। ਇੱਕ ਤਾਂ 911 ਕਹਿੰਦਾ ਮੈਂ ਟਰੈਕਟਰ ਹੀ 911 ਲੈਣਾ।
911 ਹੀ ਲੈਣਾ। ਠੀਕ ਹੈ,
ਹਾਂ, ਇੱਕ ਬਾਈ ਮੂਸੇ ਵਾਲੇ ਦਾ ਇਹ ਫੈਨ ਸੀ ਆ ਪੂਰੇ, ਫਿਰ ਇਹਨੇ ਪੂਰਾ ਲਵਾਇਆ ਸਿਸਟਮ।
ਲਾਏ ਸਟicker। ਠੀਕ ਹੈ।
ਤੇ ਬਾਕੀ ਜਿਹੜਾ ਇਹ ਰੰਗ ਹੋਇਆ ਵਿਆ, ਇਹ ਬਾਈ ਜੈਤੋ ਤੋਂ ਕਰਾਇਆ ਸੀ।
ਹਾਂਜੀ, ਠੀਕ ਹੈ।
ਇਹ 2K ਰੰਗ ਵੱਜਦਾ, ਪੂਰਾ ਮਹਿੰਗਾ ਰੰਗ ਆ ਜਿਹੜਾ 2K।
2K ਕਰਵਾਇਆ। ਠੀਕ ਹੈ। ਹਾਂਜੀ।
ਤੇ ਬਾਕੀ ਜਿਹੜਾ ਇਹਦੇ ਵਿੱਚ ਸਿਸਟਮ ਆ, ਜਿਹੜੇ ਆਪਣੇ ਹੁਣ ਈ ਰਕਸ਼ੇ ਆਏ ਆ, ਉਹਦੀ ਮੋਟਰ ਲੱਗੀ ਵੀ ਆ।
ਹੂੰ ਠੀਕ ਹੈ ਬਾਈ। ਠੀਕ ਹੈ।
ਤੇ ਆਹ ਤੁਹਾਨੂੰ ਵਿੱਚ ਆਪਾਂ ਬੈਟਰੀਆਂ ਜਿਹੜੀਆਂ ਇਹਦੀਆਂ ਹੈਗੀਆਂ, ਛੋ ਬਾਈ ਉਵੇਂ ਹੀ ਖੁੱਲੂ 911 ਵਾਂਗੂ ਹੀ।
ਇੱਥੇ ਹੀ ਲੱਗੀ ਹੁੰਦੀ ਹੈ ਨਾ ਸ਼ੋ, ਪੰਪ ਪੁੰਪ ਲਾ ਕੇ ਸਾਰਾ।
ਹਾਂ ਹਾਂ ਹਾਂ, ਆਹ ਵਿੱਚ ਸਿਸਟਮ ਵੇਖ ਲਓ ਵੀ ਤੁਹਾਡਾ, ਇਹ ਬੈਟਰੀਆਂ ਵਿੱਚੇ ਬਾਈ ਜੀ ਸਾਰਾ ਸਿਸਟਮ ਲੱਗਾ, ਆਹ ਪੰਪ ਪੰਪ ਸਭ, ਫਿਲਟਰ ਫੁਲਟਰ ਸਭ।
ਲੈ ਵੀ ਆ ਗਿਆ। ਹਾਂਜੀ, ਆ ਤੇਲ ਵਾਲੇ ਫਿਲਟਰ ਲੱਗੇ ਵੇ ਆ।
ਹਾਂ, ਇਧਰਲੇ ਪਾਸੇ ਦੀ ਵੀ ਵਿਖਾ ਦੇ। ਆਹ ਵੇਖ ਤੂੰ, ਆਹ 911 ਦੇ ਤੂੰ ਵੇਖੀ ਵੀ ਹਰ ਇੱਕ 911 ਦੇ ਲੱਗਾ ਹੋਊਗਾ। ਕਈ ਭਰਾ ਪੁੱਛਣਗੇ ਵੀ ਇਹ ਕੀ ਆ, ਤੇ ਉਹਨਾਂ ਨੂੰ ਕਮੈਂਟਾਂ 'ਚ ਵੀ ਪੁੱਛਣਾ ਆਪਾਂ ਵੀ ਇਹ ਕੀ ਚੀਜ਼ ਹੈ।
ਹਾਂ, ਆ ਦੱਸਿਓ ਬਾਈ ਕਮੈਂਟ ਕਰਕੇ ਇਹ ਕੀ ਚੀਜ਼ ਹੈਗੀ।
ਹਾਂ, ਤੇ ਇਹ ਹਾਂ, ਇਹ ਆ ਵੀ ਦੱਸਣ ਤੇ ਆ ਵੀ ਦੱਸਣ।
ਇੱਕ ਆ ਵੀ ਚੀਜ਼ ਦੱਸ ਹੀ ਦੇਣਗੇ ਮੈਂ ਨਾ। ਤੇ ਆਹ ਹਾਂਜੀ, ਪਤਾ ਹੀ ਹੈ, ਆਹ ਅਲਟਰਨੇਟਰ ਹੈ।
ਆਹ ਤਾਂ ਪਤਾ ਹੀ ਆ ਵੀ ਸੈਲਫ ਆ, ਆਹ ਅਲਟਰਨੇਟਰ ਲੱਗਾ ਹੋਇਆ।
ਬਿਲਕੁਲ।
ਤੇ ਬਾਕੀ ਜਿਹੜਾ ਇਹਦਾ ਸਿਸਟਮ ਆ, ਲਿੰਕਾਂ ਲੁੰਕਾਂ ਸਭ ਲੱਗੀਆਂ ਬਾਈ।
ਉਹ ਬੱਲੇ ਬੱਲੇ ਲੈਫਟ ਹੀ ਚੱਕਦੇ ਹੈ।
ਠੀਕ ਆ। ਹਾਂ, ਆ ਫੱਟੀ ਵੀ ਵਿਖਾ ਦੇ।
ਠੀਕ ਆ।
ਠੀਕ ਆ।
ਚੱਕਿਓ ਬਾਈ ਲੈਫਟ।
ਹਾਂ, ਤੇ ਵੱਡੀ ਤੈਨੂੰ ਮੈਂ ਇੱਕ ਹੋਰ ਵਿਖਾਉਣਾ ਵੀ ਇਹ ਪੀਟੀਓ ਵਾਲਾ ਆਪਣੀ ਆ ਵੀ ਲਾਇਆ ਵਾ।
ਨਹੀਂ, ਇਹ ਚੱਲਦੀ ਹੈ ਜਾਂ ਊਂ ਬਸ ਬਸ ਬਣਾ ਤਾਂ 911 ਪੀਟੀਓ।
ਨਹੀਂ ਚੱਲਦੀ ਨਹੀਂ ਗੀ ਇਹ। ਹਾਂ, ਜਮਾਂ ਐਟਮਾਂ ਸਾਰੀਆਂ ਮਿਸਤਰੀ ਨੇ ਪੂਰੀਆਂ ਲਾ ਕੇ ਦਿੱਤੀਆਂ, ਕੋਈ ਕਮੀ ਉਹਨੇ ਛੱਡੀ ਨਹੀਂ।
ਠੀਕ ਹੈ।
ਤੇ ਜਿਹੜੀ ਹੁਣ ਟੈਂਕੀ ਆਪਾਂ ਤੇਲ ਦੀ ਭਰਨੀ ਆ, ਉਹ ਉਹਦੇ ਵਿੱਚ ਬਾਈ ਜੀ ਉਹਨੇ ਚਾਰਜ ਲਾ ਕੇ ਦਿੱਤਾ ਵੀ ਖਰਾਬ ਨਾ ਹੋਵੇ ਇਹਦੇ।
ਹਾਂਜੀ, ਬਸ ਇੱਥੋਂ ਦੀ ਆਪਾਂ ਡੀਜ਼ਲ ਪੈਂਦਾ, ਇਹ 'ਚ ਬਿਜਲੀ ਪੈ ਜਾਂਦੀ ਆ, ਹਨਾ?
ਹਾਂ, ਡੀਜ਼ਲ, ਹਾਂ, ਵੀ ਇਹਦੇ ਵਿੱਚ ਕੋਈ ਚੀਜ਼ ਨਾ ਪਵੇ, ਉੱਤੇ ਢੱਕਣ ਲੱਗਦਾ ਕੀਤਾ ਚਾਰਜ ਇੱਥੋਂ।
ਹਾਂਜੀ, ਠੀਕ ਹੈ। ਆ ਇਹਦਾ ਕੰਟਰੋਲਰ ਆ ਗਿਆ,
ਤੇ ਇਹ ਬਾਈ ਜੀ ਆ ਵੇਖੋ, ਲਾ ਚਾਬੀ, ਆ ਜਗ ਪਿਆ ਆ ਸਾਰਾ।
ਜਗ ਪਿਆ, ਹਨਾ? ਤੇ ਉਹ ਗੇਅਰ ਜਾਂ ਕਿਹੜਾ ਜਿਹੜਾ ਅੱਗੇ ਓਨਾ ਹੀ ਜਾਂਦਾ, ਓਨਾ ਹੀ ਪਿੱਛੇ ਭੱਜਦਾ, ਉਹ ਕਿਹੜਾ?
ਆ ਇਹ ਲਾ ਕੇ ਵਿਖਾਊਗਾ ਆਵੇ ਇਹ ਛੱਡ।
ਆਹ ਕਰ ਲਿਆ, ਪਿੱਛੇ ਨੂੰ ਜਾਊਗਾ ਹੁਣ।
ਹਾਂ, ਗਾਂਹ ਨੂੰ ਵੀ ਓਨਾ ਹੀ ਜਾਂਦਾ ਤੇ ਪਛਾਂ ਨੂੰ ਵੀ ਓਨਾ ਹੀ ਜਾਂਦਾ।
ਹੁਣ ਗਾਂਹ ਨੂੰ ਲਾਈ। ਠੀਕ ਹੈ। ਇੱਕ ਚੀਜ਼ ਹੋਰ ਦੇਖੋ, 911 ਦੇ ਵੀ ਸਾਈਡ ਗੇਅਰ ਆਪਾਂ ਕਹਿ ਲਈਏ ਸ਼ੁਰੂ ਤੋਂ ਆਇਆ ਨਾ, ਤਾਂ ਵਾਲੀ ਇੱਥੇ ਆ ਗਿਆ ਲੀਵਰ, ਤੇ ਇਹ ਵੀ ਇੱਥੇ ਯੂਜ਼ ਕੀਤਾ ਗਿਆ ਬਾਈ ਇਹਨਾਂ ਨੇ,
ਹਾਂ, ਤੇ ਇਹ ਰੇਸ ਵਾਲੀ ਕਿੱਲੀ ਵੀ ਉਵੇਂ ਹੀ ਲੱਗੀ ਵੀ ਹੈ।
ਉਵੇਂ ਹੀ ਲੱਗੀ ਵੀ ਆ।
ਹਾਂ
ਤੇ ਮੂਸੇ ਵਾਲੇ ਨੇ ਬਾਈ ਨੇ ਜੋ ਸਟੀਅਰਿੰਗ ਲਾਇਆ ਸੀ ਸੰਗਲੀ ਵਾਲਾ, ਉਵੇਂ ਹੀ ਟਰੈਕਟਰ ਲਾ ਕੇ ਤਿਆਰ ਕੀਤਾ।
ਹਾਂ, ਸੰਗਲੀ ਵਾਲਾ। ਹਾਂ, ਬਾਕੀ ਸਾਰਾ ਸਿਸਟਮ ਸੁਸਟਮ ਵੀ ਲੱਗਾ ਹੈ, ਇਹ ਵੀ ਚੱਲਦਾ।
ਤੇ ਬਾਈ ਅੱਛਾ ਚੱਲਦਾ ਕੀਤਾ ਹੋਇਆ ਹੈ।
ਹਾਂ, ਹਰ ਇੱਕ ਚੀਜ਼ ਚੱਲਦੀ।
ਤੇ ਬਾਈ ਕਿੰਨਾ ਫਰਕ ਪਿਆ ਹੁਣ ਜਵਾਕ ਇੱਧਰ ਧਿਆਨ ਦਿੰਦਾ ਗਿਆ ਜਿਵੇਂ?
ਹੁਣ ਇਹਦੇ ਤੇ ਹੀ ਰਹਿੰਦਾ ਇਹ, ਸਕੂਲੋਂ ਆ ਕੇ ਵੀ ਪੜ੍ਹਦਾ ਵੀ ਆ, ਟਿਊਸ਼ਨ ਵੀ ਜਾਂਦਾ।
ਹੂੰ,
ਹੁਣ ਟਿਊਸ਼ਨ ਵੀ ਇਹਦੇ ਤੇ ਜਾਂਦਾ, ਇੱਥੇ ਨੇੜੇ ਹੀ ਆ, ਤੇ ਚੱਕ ਦਿੰਦਾ ਇਹ ਲਿਜਾ ਕੇ ਮੈਡਮ ਕੋਲੇ ਬਾਹਰ ਚ ਮਾਰਦਾ ਵੀ ਆ ਗਿਆ ਮੈਂ।
ਅੱਛਾ ਠੀਕ, ਹਾਂ ਠੀਕ ਆ, ਆ ਗਿਆ ਹੈ।
ਹਾਂ, ਵੀ ਟਿਊਸ਼ਨ ਵੀ ਇਹਦੇ ਤੇ ਹੀ ਜਾਂਦਾ ਹੁਣ ਇਹ।
ਕਿਆ ਬਾਤ ਹੈ। ਠੀਕ ਆ, ਗੱਲ ਕਰ ਹੀ ਲੈਨੇ ਆਪਾਂ, ਹਨਾ?
ਹਾਂ,
ਕੀ ਨਾਮ ਤੇਰਾ?
ਗੁਰਬਾਜ ਸਿੰਘ।
ਠੀਕ ਆ। ਤੇ ਕਿਵੇਂ ਲੱਗਦਾ ਫਿਰ ਚਲਾਉਣ ਚ? ਹੈ ਠੀਕ ਆ, ਠੀਕ ਆ। ਤੇ ਕਿੰਨਾ ਕੁ ਚੱਲ ਜਾਂਦਾ ਦਿਨ ਚ?
ਵਾਧੂ।
ਸਾਰੀ ਦਿਹਾੜੀ ਵਾਂਗੂ ਤੁਰਿਆ ਫਿਰਦਾ ਇਹ।
ਠੀਕ ਆ।
ਚਾਰਜ ਬਸ ਰਾਤ ਨੂੰ ਲਾ ਦੇਣਾ ਯਾਰ, ਜਦੋਂ ਠੱਲਣਾ ਇਹਨੇ ਉਦੋਂ ਹੀ।
ਹਾਂਜੀ ਬਾਈ, ਠੀਕ ਆ।
ਤੇ ਬਾਕੀ ਸਪੀਡ ਬਹੁਤ ਹੈ ਇਹਦੀ, ਮੇਰੇ ਹਿਸਾਬ ਨਾਲ 30 ਤੋਂ 35 ਦੀ ਸਪੀਡ ਦੀ ਸੜਕ ਤੇ ਆ।
ਕਿੰਨਾ ਖਰਚਾ ਆ ਗਿਆ ਸੀ ਬਾਈ? ਸੜਕ ਤੇ ਆ।
ਹਾਂ, ਖਰਚਾ ਇਹਦੇ ਤੇ ਜਿਹੜਾ ਆ ਗਿਆ ਤਕਰੀਬਨ ਕੋਈ 40 ਤੋਂ 45 ਹਜ਼ਾਰ ਰੁਪਈਆ ਆ ਗਿਆ।
ਠੀਕ ਆ। ਹਾਂ, ਬਾਕੀ ਇਹ ਵੀ ਕਿੱਟ ਜਿਹੜੀ ਹੋ ਗਈ ਨਾ, ਉਹ ਲੈ ਜਾਂਦੀ ਖਿੱਚ ਕੇ ਕੁਛ
ਹਾਂ ਹਾਂ, ਉਹ ਮਹਿੰਗੀਆਂ ਚੀਜ਼ਾਂ ਆ ਗਈਆਂ ਤਾਂ ਕਬਾੜ ਚੋਂ ਮਿਲ ਗਏ ਆ ਮੋਟਰਸਾਈਕਲ ਦੇ ਆ ਟਾਇਰ ਟੂਰ ਜੇ।
ਆ ਟਾਇਰ ਮੋਟਰਸਾਈਕਲ। ਹਾਂ ਬਿਲਕੁਲ। ਤੇ
ਤੇ ਇਹ ਟਾਇਰ ਵੀ ਗੁੱਡੀ ਵਾਲੇ ਮੰਗਵਾਏ ਵੀ ਆ, ਜਦੋਂ ਆ ਗਏ ਆਪਾਂ ਉਹ ਪਾਵਾਂਗੇ।
ਜੀ ਠੀਕ ਹੈ ਬਾਈ,
ਹਜੇ ਇਹਦੇ ਵਿੱਚ ਚਾਦਰ ਦਾ ਟੁਕੜਾ ਪਾ ਕੇ ਆਪਾਂ ਉਹ weight ਵੀ ਪੈਂਦੇ ਕਰਨੇ ਆ, ਵੀ ਉਹ ਵਿਖਾਉਣੇ ਆ weight ਲੱਗੇ ਵੇ।
ਵੇਟ ਵੀ ਬੰਦੇ ਕਰਨੇ ਆ। ਜੀ ਜੀ ਜੀ।
ਤੇ
ਤੇ ਬਾਕੀ ਬਾਈ ਦੱਸਿਓ ਹਨਾ ਕਮੈਂਟ ਕਰਕੇ ਹਨਾ। ਤੇ ਬਾਕੀ ਬਾਈ ਦੀ ਬਹੁਤ ਵਧੀਆ ਸੋਚ ਲੱਗੀ।
ਵੀ ਬੱਚਿਆਂ ਨੂੰ ਬਾਈ ਜੀ ਇਹੋ ਜਿਹੇ ਪਾਸੇ ਹੁਣ ਅੱਜ ਇਹ ਟਰੈਕਟਰ ਬਾਈ ਜੀ ਉਵੇਂ ਜਿਵੇਂ ਆਪਾਂ ਵੱਡਾ ਟਰੈਕਟਰ ਚਲਾਉਨੇ ਆ ਨਾ, ਉਵੇਂ ਚਲਾਉਣਾ ਸਿੱਖ ਗਿਆ, ਉਵੇਂ ਬੈਕ ਲਾਉਂਦਾ, ਉਵੇਂ ਗੇਟ ਵਿੱਚ ਦੀ ਕਿਵੇਂ ਲੰਘਾਉਣਾ, ਕਿਵੇਂ ਅਗਲੇ ਨੂੰ ਅੱਗੋਂ ਸਾਈਡ ਦੇਣੀ ਆ, ਵੀ ਪੂਰਾ ਸਿੱਖ ਚੁੱਕਾ।
ਹਾਂ ਵੀ ਹਾਂਜੀ ਜੀ ਜੀ ਜੀ, ਠੀਕ ਹੈ। ਹਾਂਜੀ ਜੀ।
ਕੱਲ ਨੂੰ ਦਿੱਕਤ ਨਹੀਂ ਆਊਗੀ ਇਹਨੂੰ ਵੱਡੇ ਟਰੈਕਟਰ ਤੇ ਬਾਉਣ ਤੇ, ਵੀ ਇਹ ਕਿਵੇਂ ਗੇਅਰ ਲਾਉਣਾ, ਉਵੇਂ ਕਲੱਚ ਕਲੁੱਚ ਸਾਰੀ ਜਾਣਦਾ ਨੱਪਣੀ।
ਇੱਕ ਗੱਲ ਬਾਈ, ਵਾਹੁਣ ਤੇ ਬਾਈ ਤੁਸੀਂ, ਮੈਂ ਤੁਹਾਨੂੰ ਹੁਣ ਗੱਲ ਕਹਿਣਾ ਗਾ, ਵਿੱਚ ਕਈਆਂ ਨੂੰ ਕੌੜੀ ਲੱਗਣੀ ਹੈ ਹਨਾ, ਵੈਸੇ ਇੱਕ ਸੁਨੇਹਾ ਹੀ ਆ ਬਾਈ, ਤੁਸੀਂ ਕਿਉਂ ਖੇਤੀ ਚ ਪਾਉਣੇ ਜਵਾਕਾਂ ਨੂੰ? ਪੜ੍ਹਾਓ ਨਾ, ਬਾਹਰ ਭੇਜੋ ਮੈਂ ਨਾ।
ਬਾਹਰ ਕੀ ਕਰਨਗੇ ਯਾਰ, ਉੱਥੇ ਤਾਂ ਬੁਰਾ ਹਾਲ ਆ ਬਾਹਰ ਤਾਂ।
ਹੂੰ ਹੂੰ
ਇੱਥੇ ਆਪਦੀ ਮਿੱਟੀ ਨਾਲ ਜੋੜੋ ਯਾਰ, ਜਿਹੜੀਆਂ ਹੁਣ ਅੱਜ ਤੋਂ ਪੁਰਾਣੇ ਬਜ਼ੁਰਗਾਂ ਨੇ ਸੁੱਕੀਆਂ ਰੋਟੀਆਂ ਖਾ ਖਾ ਕੇ ਆਪਣੇ ਆਪਣੇ ਜਵਾਕਾਂ ਵਾਸਤੇ ਜਾਂ ਆਪਣੇ ਵਾਸਤੇ ਕਹਿ ਸਕਦੇ ਆ ਵੀ ਜਾਇਦਾਦਾਂ ਬਣਾ ਕੇ ਦਿੱਤੀਆਂ ਆਪਾਂ ਨੂੰ।
ਹੂੰ ਜੀ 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 ਜੀ। ਹੂੰ
ਤੇ ਜੇ ਹੁਣ ਉਹਨਾਂ ਨੂੰ ਛੱਡ ਕੇ ਤੁਸੀਂ ਕਹੋ ਵੀ ਕੈਨੇਡਾ ਜਾ ਕੇ ਵੱਸ ਜਗੇ, ਫਿਰ ਉਹਨਾਂ ਦਾ ਮੱਥਾ ਮਾਰਿਆ ਤਾਂ ਫਿਰ ਐਵੇਂ ਗਿਆ ਨਾ, ਕਿ ਨਹੀਂ?
ਹੂੰ ਹੂੰ ਐਵੇਂ ਗਿਆ ਬਿਲਕੁਲ।
ਤੇ ਬਾਕੀ ਜਿਹੜੀ ਜ਼ਮੀਨ ਜਾਇਦਾਦ ਦੀ ਗੱਲ ਆ, ਜਿਹੜਾ ਬੱਚਾ ਇੱਥੋਂ ਉੱਠ ਗਿਆ 40 ਸਾਲ ਤਾਈਂ ਤਾਂ ਬਾਈ ਜੀ ਨਾ ਤਾਂ ਉਹਨੂੰ ਆਪਦੀ ਵੱਟ ਦਾ ਪਤਾ ਲੱਗਣਾ ਤੇ ਨਾ ਉਹਨੂੰ ਕਿਸੇ ਦੇ ਪਤਾ, ਗੁਆਂਢੀ ਦਾ ਪਤਾ ਲੱਗਣਾ ਵੀ ਕੌਣ ਆ, ਕਿਹਦੇ ਤੋਂ ਕੱਸੀ ਦਾ ਪਾਣੀ ਛੱਡਦੇ ਆ ਤੇ ਕਿਹਨੂੰ ਗਾਂਹ ਬਣਾਉਣਾ, ਨਾ ਤਾਂ ਉਹ ਪਤਾ ਲੱਗਣਾ।
ਤੇ ਹੂੰ ਜੀ, ਗੁਆਂਢੀ ਦਾ ਵੀ ਨਹੀਂ ਪਤਾ ਲੱਗਣਾ ਕੌਣ ਸੀ। ਬਿਲਕੁਲ ਬਈ। ਹੂੰ।
ਤੇ ਜਿਹੜੀ ਗੱਲ ਇਹ ਟਰੈਕਟਰ ਦੀ ਆ ਗਈ ਤੇ ਮਿੱਟੀ ਨਾਲ ਜੋੜਨ ਦੀ ਆ ਗਈ, ਇਹਨੂੰ ਬਾਈ ਜੀ ਸਾਡੇ ਖੇਤ ਦੀ ਵੱਟ ਵੱਟ ਦਾ ਪਤਾ।
ਜੀ ਜੀ। ਠੀਕ ਹੈ
ਸਾਡੇ ਖੇਤ ਬਾਰੇ ਸਾਰਾ ਪਤਾ ਵੀ ਕਿਹੜਾ ਸਾਡਾ ਬਾਗ ਵਾਲਾ ਖੇਤ ਆ ਤੇ ਕਿਹੜਾ ਸਾਡਾ ਆਹ ਸੋਲਰ ਵਾਲਾ ਖੇਤ ਆ ਤੇ ਕਿਹੜੇ ਬਾਗ ਆਪਣੇ ਖੇਤ 'ਚ ਬਾਸਪਤੀ ਲੱਗੀ ਆ ਤੇ ਕਿਹੜਾ ਕਿੱਥੇ ਆ।
ਜੀ। ਜੀ। ਹੂੰ। ਬਿਲਕੁਲ।
ਤੇ ਜੇ ਆਪਾਂ ਐਡੇ ਕੁ ਨੂੰ ਇੱਧਰ ਵਾੜਾਂਗੇ, ਹੁਣ ਕਈ ਭਰਾ ਕਮੈਂਟ ਕਰਨਗੇ ਇਹਦੀ ਤੁਸੀਂ ਪੜ੍ਹਾਈ ਖਰਾਬ ਕਰ ਦਿਓਗੇ, ਇਹਦਾ ਫਲਾਨਾ ਕਰ ਦਿਓਗੇ।
ਹੂੰ। ਹਾਂ, ਮੈਂ ਇਸੇ ਗੱਲ ਦਾ ਹੀ ਸੀਗਾ, ਮੈਂ ਇੱਕ ਸੁਨੇਹਾ ਤੌਰ ਤੇ।
ਹਾਂ, ਤੇ ਪੜ੍ਹਾਈ ਵੀ ਪੜ੍ਹਦਾ ਵੀ ਆ ਇਹ, ਪੜ੍ਹਨਾ ਤਾਂ ਜਿਹੜੇ ਹੁਣ ਜਿਹੜੇ ਇਦੋਂ ਜ਼ਿਆਦਾ ਪੜ੍ਹ ਗਏ ਉਹ ਕਿਹੜਾ ਡੀਸੀ ਲੱਗ ਗਏ।
ਹਾਂ, ਹਾਂਜੀ। ਡੀਸੀ ਲੱਗ ਗਏ।
ਤੇ ਹਾਂ, ਤੇ ਜਿਹੜੀ ਇਹ ਪੜ੍ਹਾਈ ਜਿੰਨੀ ਕਰ ਜੂਗਾ
ਭਗਵੰਤ ਮਾਨ ਦੀ ਉਹ ਗੱਲ ਰਹੀ ਸੀ ਅੱਜ ਇੱਕ।
ਹੂੰ
ਕਰ ਜੂਗਾ, ਉਦੋਂ ਬਾਅਦ ਬਾਈ ਜੀ ਜਾਇਦਾਦ ਜਿਹੜੀ ਆਪਦੀ ਸੰਭਾਲੂਗਾ, ਖੇਤੀ ਕਰ ਲੂਗਾ।
ਹੂੰ।
ਜਿਹੜੀ ਖੇਤੀ ਆ, ਮੈਂ ਕਹਿੰਦਾ ਡੀਸੀ ਵੀ ਨਹੀਂ ਰੀਸ ਕਰਦਾ ਜਿਹੜੀ ਖੇਤੀ ਆ।
ਬਿਲਕੁਲ ਬਈ।
ਤੇਰੀ ਡਰਮ ਭਰੇ ਪਏ ਆ ਬਾਈ ਤੇ ਮੂਧਾ ਪਿਆ ਰਿਹਾ ਭਲਾ ਤੂੰ 6 ਮਹੀਨੇ ਜਮਾਂ ਡੱਕਾ ਨਾ ਕਰ, ਤੇ ਉਹ ਤੂੰ ਡੀਸੀ ਆ ਜਿਹੜਾ ਗੁਲਾਮ ਸਰਕਾਰ ਦਾ, ਉਹਨੂੰ ਡਿਊਟੀ ਕਰਨੀ ਹੀ ਪੈਣੀ ਆ।
ਹੂੰ। ਬਿਲਕੁਲ ਬਈ। ਹਾਂ, ਸਹੀ ਹੈ। ਸਹੀ ਹੈ।
ਉਹਨੇ ਕਹਿੰਦੇ ਨਹੀਂ, ਉਹ ਜਿਹੜੇ 10ਵੀਂ ਚ ਪੜ੍ਹਾਉਂਦੇ ਆ ਜਿਹੜੇ ਜਵਾਕਾਂ ਨੂੰ ਕੋਸ ਥੀਟਾ ਟੈਨ ਥੀਟਾ, ਉਹ ਅੱਜ ਤੱਕ ਦੀ ਜ਼ਿੰਦਗੀ 'ਚ ਕਿਤੇ ਕੰਮ ਹੀ ਨਹੀਂ ਆਏ, ਉਹ ਆਪਣੇ ਜੋਬਨ ਦੇ ਨਹੀਂ ਆਏ ਹੋਣੇ ਅੱਜ ਤੱਕ ਤੇ ਉਹ ਕੰਮ ਹੀ ਨਹੀਂ ਆਏ 10ਵੀਂ 'ਚ ਜਿਹੜੇ ਮੈਥ ਪੜ੍ਹਾਇਆ।
ਹਾਂ ਹਾਂ ਹਾਂ, ਕੰਮ ਤਾਂ ਬਾਈ ਜੀ ਆਹਾ ਹੋਣਾ।
ਬਿਲਕੁਲ, ਕੰਮ ਤਾਂ ਆਹੀ ਹੁਣ ਆਪਣਾ ਵਿਰਾਸਤੀ ਹੈ ਨਾ, ਵਿਰਾਸਤੀ ਕਿੱਤਾ।
ਹਾਂ, ਇਹ ਹੁਣ ਮੇਰੀ ਗੱਲ ਸੁਣ, ਮਾੜਾ ਮੋਟਾ ਜਿਹੜਾ ਸੰਦ ਆ, ਹੁਣ ਵੱਡੇ ਟਰੈਕਟਰ ਦਾ ਵੀ ਕੋਈ ਮਾੜਾ ਮੋਟਾ ਸੰਦ ਆ, ਪੂਰਾ ਇਹਨੂੰ ਪਤਾ ਵੀ ਕਿਵੇਂ ਪੈਣਾ।
ਹਾਂ, ਚਲੋ ਨੌਲੇਜ ਜ਼ਰੂਰੀ ਹੈ। ਹੂੰ। ਕਿਵੇਂ ਪੈਣਾ, ਬਿਲਕੁਲ ਇਹ ਜ਼ਰੂਰੀ ਹੈ, ਆਪਣਾ ਵਿਰਾਸਤੀ ਹੈ ਕਿੱਤਾ।
ਹਾਂ ਹਾਂ
ਇਹ ਮੈਂ ਕਹਿਣਾ ਵੀ ਹਰ ਇੱਕ ਮਾਂ ਪਿਓ ਨੂੰ ਆਪਦੇ ਬੱਚੇ ਨੂੰ ਇਸ ਪਾਸੇ ਲਾਉਣਾ ਚਾਹੀਦਾ। ਚਲੋ ਨੌਲੇਜ ਜ਼ਰੂਰੀ ਹੈਗੀ।
ਹਾਂ, ਹਾਂਜੀ,
ਤੇ ਬਾਕੀ ਲੈ ਜਾ ਬਈ, ਐਂ ਨੂੰ ਕਰਾਂ ਦੀ, ਫੈਂਟ ਦੇ ਕਰਾਂ ਦੀ ਹੈ,
ਤੋਰ ਕੇ ਵਿਖਾ ਦੇ। ਲੈ ਮੈਂ ਭਜਾ ਕੇ ਇੱਕ ਵਾਰੀ ਪਤਾ ਲੱਗ ਜੇ ਇਹਦੇ ਕਿਹੜਾ।
ਜਾਣ ਦੇ ਪੂਰਾ ਤੇਜ਼
ਜਾਣ ਦੇ ਕਰਾਂ ਦੀ।
ਫਲੈਪ ਕੱਢਦੀ ਆ ਮੋਟਰ।
ਪਾਵਰ ਆ ਨਾ ਬਈ ਮੋਟਰ 'ਚ।
ਹਾਂ ਹਾਂ
ਇਹ ਤਾਂ ਹੁਣ 90 90 HP ਦੇ ਟਰੈਕਟਰ ਤਿਆਰ ਹੋ ਜਾਂਦੇ ਹਨਾ।
ਹਾਂ।
ਤੇ
ਚੱਲ ਆ।
ਲਓ ਜੀ, ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਹਨਾ ਦੋਸਤੋ। ਤੇ ਬਾਕੀ ਬਾਈ ਦੀ ਸੋਚ ਹੈ, ਦੇਖੋ ਆ ਕਿੰਨਾ ਵਧੀਆ ਜਿਹੜੀ ਗੱਲ ਦੱਸੀ ਹੈਗੀ। ਤੇ ਆਪਦੇ ਬੱਚਿਆਂ ਨੂੰ ਹਨਾ ਜ਼ਰੂਰ ਇਹ ਕਿੱਤੇ ਵੱਲ ਵੀ ਧਿਆਨ ਰੱਖਿਆ ਕਰੋ ਵੀ ਯਾਰ ਪੜ੍ਹਨਾ ਜ਼ਰੂਰੀ ਹੈ, ਠੀਕ ਆ, ਪਰ ਇੱਧਰ ਵੀ ਆਪਣਾ ਧਿਆਨ ਜ਼ਰੂਰ ਦਿਵਾਇਓ ਬੱਚਿਆਂ ਨੂੰ। ਠੀਕ ਹੈ ਜੀ, ਧੰਨਵਾਦ।